ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ ਹੈ। ਅੱਜ ਦੇ ਮੁੱਦੇ ਦੇ ਵਿੱਚ ਅਸੀਂ ਖਾਸ ਤੌਰ ਤੇ ਲੋਕਾਂ ਨੂੰ ਜਾਗਰੂਕ ਕਰਨ ਜਾ ਰਹੇ ਹਾਂ, ਕਿਉਂਕਿ ਇਹ ਜਿਹੜਾ ਦਿਨ ਚੱਲ ਰਹੇ ਨੇ ਜਾਂ ਵੀ ਆਪਾਂ ਕਹਿ ਰਹੇ ਇਹ ਮਹੀਨਾ ਚੱਲ ਰਿਹਾ, ਕਿਉਂਕਿ ਛੁੱਟੀਆਂ ਦੇ ਦਿਨ ਨੇ, ਦੋ ਚਾਰ ਦਿਨਾਂ ਦੇ ਵਿੱਚ ਜਿਹੜਾ ਸਕੂਲ ਨੇ ਉਹ ਖੁੱਲਣ ਵਾਲੇ ਨੇ, ਤਾਂ ਹਰ ਇੱਕ ਦੇ ਮਨ ਦੇ ਵਿੱਚ ਚਾਅ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਉਹ ਪਹਾੜੀ ਇਲਾਕਿਆਂ ਦੇ ਵਿੱਚ ਲੈ ਕੇ ਜਾਈਏ, ਠੰਡੇ ਇਲਾਕਿਆਂ ਦੇ ਵਿੱਚ ਲੈ ਕੇ ਜਾਈਏ, ਤਾਂ ਜੋ ਕਿ ਬੱਚੇ ਜਿਹੜੇ ਨੇ ਉੱਥੇ ਇੰਜੋਏ ਕਰ ਸਕਣ। ਕਿਉਂਕਿ ਹੁਣ ਤੁਸੀਂ ਸੁਚੇਤ ਹੋ ਜਾਓ, ਕਿਉਂਕਿ ਬਰਸਾਤਾਂ ਦੇ ਮੌਸਮ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ। ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਜਿਹੜੀ ਹੈ ਬਰਸਾਤ ਹੋ ਰਹੀ ਹੈ। ਕਈ ਜਗ੍ਹਾ ਤੇ ਜਿਹੜੀ ਆਪਾਂ ਕਹਿ ਸਕਦਾ ਲੈਂਡ ਸਲਾਈਡਿੰਗ ਵੀ ਹੋਈ ਹੈ। ਕਈ ਜਗ੍ਹਾ ਤੇ ਇਸ ਤਰ੍ਹਾਂ ਦੀ ਭਾਰੀ ਜਿਹੜੀ ਬਰਸਾਤ ਹੋਈ ਹੈ, ਜਿਹਦਾ ਨੁਕਸਾਨ ਆ ਉਹ ਲਗਾਤਾਰ ਆਮ ਲੋਕਾਂ ਨੂੰ ਝੱਲਣਾ ਪੈ ਰਿਹਾ ਹੈ। ਸੋ ਤੁਸੀਂ ਵੀ ਕਿਤੇ ਨਾ ਕਿਤੇ ਸੁਚੇਤ ਹੋ ਜਾਓ, ਕਿਉਂਕਿ ਇਸ ਦਿਨਾਂ ਦੇ ਵਿੱਚ ਤੁਸੀਂ ਪਹਾੜੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਖਾਸ ਕਰਕੇ ਜਾਣ ਤੋਂ ਗੁਰੇਜ਼ ਕਰੋ, ਕਿਉਂਕਿ ਬੇਸ਼ੱਕ ਉੱਥੇ ਮੌਸਮ ਤਾਂ ਠੰਡਾ ਹੈ, ਪਰ ਤੁਹਾਨੂੰ ਕਿਤੇ ਨਾ ਕਿਤੇ ਜਿਹੜਾ ਨੁਕਸਾਨ ਆ ਉਹ ਝੱਲਣਾ ਪੈ ਸਕਦਾ ਹੈ। ਸੋ ਇਸੇ ਚੱਲਦਿਆਂ ਮੌਸਮ ਵਿਭਾਗ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਪੰਜ ਰਾਜਾਂ ਦੇ ਵਿੱਚ ਜਿਹੜਾ ਹਾਈ ਅਲਰਟ ਜਿਹੜਾ ਜਾਰੀ ਆ ਉਹ ਕਰ ਦਿੱਤਾ ਗਿਆ, ਯਾਨੀ ਕਿ ਯੈਲੋ ਅਲਰਟ ਜਿਹੜਾ ਉਹ ਜਾਰੀ ਕਰ ਦਿੱਤਾ ਗਿਆ। ਹੁਣ ਦਰਸ਼ਕ ਸੋਚ ਰਹੇ ਹੋਣਗੇ ਕਿ ਯੈਲੋ ਅਲਰਟ ਹੈ ਕੀ ਹੈ। ਯੈਲੋ ਅਲਰਟ ਦਾ ਮਤਲਬ ਹੈ ਕਿ ਜਦੋਂ ਕਿ ਮੌਸਮ ਵਿਭਾਗ ਨੂੰ ਕੋਈ ਸਾਈਨ ਮਿਲਦਾ ਹੈ ਜਾਂ ਚੇਤਾਵਨੀ ਮਿਲਦੀ ਹੈ ਕਿ ਮੈਦਾਨੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਦੇ ਕਾਰਨ ਜਿਹੜਾ ਪਿਘਲਦੀ ਹੈ ਤਾਂ ਪਾਣੀ ਜਿਹੜਾ ਪਹਾੜੀ ਇਲਾਕਿਆਂ ਤੋਂ ਥੱਲੇ ਵੱਲ ਨੂੰ ਵਹਿੰਦਾ ਤਾਂ ਨੁਕਸਾਨ ਹੁੰਦਾ ਹੈ। ਨੁਕਸਾਨ ਹੋਣ ਤੋਂ ਬਾਅਦ ਉੱਪਰ ਮੀਂਹ ਵੀ ਜਿਹੜਾ ਬਰਸਾਤ ਆ ਉਹ ਲਗਾਤਾਰ ਪੈਂਦੀ ਹੈ, ਤਾਂ ਕਈ ਵਾਰ ਜਿਹੜਾ ਘਰ ਦੀਆਂ ਛੱਤਾਂ ਗਿਰ ਜਾਂਦੀਆਂ ਨੇ, ਘਰ ਦੇ ਘਰ ਤਬਾਹ ਹੋ ਜਾਂਦੇ ਨੇ, ਨਹਿਰਾਂ ਫੁੱਲ ਜੋ ਹੋ ਜਾਂਦੇ ਨੇ, ਡੈਮ ਫੁੱਲ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜਿਹੜਾ ਨੁਕਸਾਨ ਆ ਉਹ ਆਮ ਲੋਕਾਂ ਨੂੰ ਝੱਲਣਾ ਪੈਂਦਾ। ਤੇ ਤਾਂ ਕਰਕੇ ਜਿਹੜਾ ਲੋਕਾਂ ਨੂੰ ਸੁਚੇਤ ਆ ਉਹ ਸਮੇਂ-ਸਮੇਂ ਜਿਹੜਾ ਮੌਸਮ ਵਿਭਾਗ ਆ ਉਹ ਕਰਦਾ ਰਹਿੰਦਾ ਹੈ। ਤਾਂ ਇਸ ਕਰਕੇ ਜਿਹੜਾ ਮੌਸਮ ਵਿਭਾਗ ਨੇ ਕਿਹਾ ਕਿ ਹੁਣ ਤੁਸੀਂ ਸੁਚੇਤ ਹੋ ਜਾਓ, ਕਿਉਂਕਿ ਉਹਨਾਂ ਨੇ ਗੱਲ ਕੀ ਹੈ ਕਿ ਚਾਰ ਕੇ ਪੰਜ ਦਿਨ ਲਗਾਤਾਰ ਜਿਹੜੀ ਹੈ ਉਹ ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀ ਹੈ ਬਰਸਾਤ ਆ ਉਹ ਲਗਾਤਾਰ ਪਵੇਗੀ। ਇਹ ਵੀ ਹੋ ਸਕਦਾ ਬਰਸਾਤ ਜਿਹੜੀ ਹੈ ਹੌਲੀ ਪਵੇ, ਤੇਜ਼ ਪਵੇ, ਜਾਂ ਫਿਰ ਲਗਾਤਾਰ ਜਿਹੜੀ ਬਰਸਾਤ ਆ ਉਹ ਪੈ ਸਕਦੀ ਹੈ। ਸੋ ਬਿਲਕੁਲ ਬਰਸਾਤ ਪੈਣ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਬੱਦਲ ਬੱਦਲ ਵੀ ਫਟਿਆ। ਹਿਮਾਚਲ ਦੀ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੇ ਵਿੱਚ ਪਾਣੀ ਦਾ ਕਹਿਰ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ ਤੇ ਉਸ ਜਗ੍ਹਾ ਤੇ ਭਾਰੀ ਜਿਹੜਾ ਨੁਕਸਾਨ ਆ ਉਹ ਝੱਲਣਾ ਪੈ ਰਿਹਾ ਆਮ ਲੋਕਾਂ ਨੂੰ। ਤਸਵੀਰਾਂ ਵੀ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਸਾਹਮਣੇ ਆਈਆਂ ਨੇ। ਸੋ ਅਜਿਹੀ ਸਥਿਤੀ ਦੇ ਕਾਰਨ ਹੁਣ ਪਹਾੜੀ ਇਲਾਕਿਆਂ ਦੇ ਵਿੱਚ ਜਾਣ ਤੋਂ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ ਉਹ ਗੁਰੇਜ਼ ਕਰਨ। ਸੋ ਮੈਂ ਨਹੀਂ ਕਹਿ ਰਿਹਾ ਕਿ ਪਹਾੜੀ ਇਲਾਕਿਆਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਪਰ ਇਸ ਸਮੇਂ ਦੇ ਦੌਰਾਨ ਕਿਉਂਕਿ ਜਦੋਂ ਮੌਸਮ ਵਿਭਾਗ ਵੱਲੋਂ ਚੇਤਾਵਨੀ ਹੋ ਜਾਂਦੀ ਹੈ ਤਾਂ ਸਾਨੂੰ ਵੀ ਜਿਹੜਾ ਕਿਤੇ ਨਾ ਕਿਤੇ ਸੁਚੇਤ ਰਹਿਣ ਦੀ ਲੋੜ ਹੈ। ਸੋ ਪੰਜਾਬ ਦੀ ਗੱਲ ਕੀਤੀ ਜਾਵੇ, ਜਿਹਦੇ ਵਿੱਚ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਤਾਂ ਪੰਜਾਬ ਤੋਂ ਇਲਾਵਾ ਜੇਕਰ ਹੋਰ ਰਾਜਾਂ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਕਿ ਪੰਜ ਰਾਜਾਂ ਦੇ ਵਿੱਚ ਜਿਹੜਾ ਹਾਈ ਅਲਰਟ ਆ ਉਹ ਜਾਰੀ ਕੀਤਾ ਗਿਆ, ਕਿਉਂਕਿ ਉੱਥੇ ਹਾਈ ਅਲਰਟ ਕਰਨ ਦਾ ਮਤਲਬ ਇਹ ਹੈ ਕਿ ਜਦੋਂ ਪਾਣੀ ਦਾ ਲੈਵਲ ਵੱਧ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਦੇ ਲਈ ਜਿਹੜਾ ਪ੍ਰਸ਼ਾਸਨ ਆਪਣੇ ਪੱਧਰ ਤੇ ਜਿਹੜਾ ਸੁਚੇਤ ਆ ਉਹ ਹੁੰਦਾ ਤੇ ਲੋਕਾਂ ਨੂੰ ਵੀ ਸੁਚੇਤ ਆ ਉਹ ਕਰਨ ਲੱਗ ਜਾਂਦਾ। ਉੱਤਰ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਮੱਧ ਪ੍ਰਦੇਸ਼ ਦੀ ਗੱਲ ਕੀਤੀ ਜਾਵੇ, ਹਿਮਾਚਲ ਦੀ ਗੱਲ ਕੀਤੀ ਜਾਵੇ ਤੇ ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਤੇ ਜਿਹੜਾ ਪਾਣੀ ਦਾ ਲੈਵਲ ਆ ਉਹ ਲਗਾਤਾਰ ਵੱਧਦਾ ਨਜ਼ਰ ਆ ਰਿਹਾ। ਤਾਂ ਕਈ ਮੈਦਾਨੀ ਇਲਾਕਿਆਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਵਧਣ ਦੇ ਕਾਰਨ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਥਿਤੀ ਜਿਹੜੀ ਹੈ ਹੁਣ ਇੱਦਾਂ ਦੀ ਹੋਣ ਦੇ ਕਿਨਾਰੇ ਹੈ ਕਿ ਪਾਣੀ ਜਿਹੜਾ ਹੌਲੀ ਹੌਲੀ ਵਧਣ ਦੇ ਕਿਨਾਰੇ ਹੈ। ਬੇਸ਼ੱਕ ਪੰਜਾਬ ਦੇ ਵਿੱਚ ਵੀ ਡਰਨ ਦੀ ਲੋੜ ਨਹੀਂ ਹੈ, ਕਿਉਂਕਿ ਸਮੇਂ-ਸਮੇਂ ਤੇ ਜਿਹੜਾ ਪ੍ਰਸ਼ਾਸਨ ਹੈ ਪੰਜਾਬ 'ਚ ਵੀ ਜਿਹੜਾ ਵੱਖ-ਵੱਖ ਥਾਵਾਂ ਦੇ ਉੱਪਰ, ਵੱਖ-ਵੱਖ ਜ਼ਿਲ੍ਹਿਆਂ ਦੇ ਉੱਪਰ ਜਿਹੜਾ ਕਿਤੇ ਨਾ ਕਿਤੇ ਪ੍ਰਸ਼ਾਸਨ ਆਪਣੇ ਪੱਧਰ ਤੇ ਜਿਹੜਾ ਸੁਚੇਤ ਆ ਉਹ ਲਗਾਤਾਰ ਕਰ ਰਿਹਾ ਹੈ। ਸੋ ਇਸ ਸਬੰਧ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦੇ ਡਾਇਰੈਕਟਰ ਨੇ ਜਿਹੜੇ ਕਿ ਸਮੇਂ-ਸਮੇਂ ਦੇ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਇਨਸਾਨ ਕੋਲ ਸੋਸ਼ਲ ਮੀਡੀਆ, ਫੋਨ ਹੈ, ਲੈਪਟਾਪ ਹੈ, ਕਿਉਂਕਿ ਉਹ ਸਾਰੀ ਜਿਹੜੀ ਜਾਣਕਾਰੀ ਹੈ, ਜੇਕਰ ਸਾਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕਰਨਾ ਤਾਂ ਅਸੀਂ ਉਸ ਨੈਟਵਰਕ ਦੇ ਜ਼ਰੀਏ, ਉਸ ਸੋਸ਼ਲ ਮੀਡੀਆ ਦੇ ਜ਼ਰੀਏ, ਉਸ ਗੂਗਲ ਦੇ ਜ਼ਰੀਏ ਦੇਖ ਲੈਂਦੇ ਹਾਂ ਕਿ ਅੱਜ ਮੌਸਮ ਦਾ ਹਾਲ ਕੀ ਹੈ। ਜੇਕਰ ਭਾਰੀ ਮੀਂਹ ਹੈ ਤਾਂ ਉਹ ਵੀ ਪਤਾ ਲੱਗ ਜਾਂਦਾ ਹੈ, ਜੇਕਰ ਹਾਈ ਅਲਰਟ ਜਾਰੀ ਹੈ ਉਹ ਵੀ ਪਤਾ ਲੱਗ ਜਾਂਦਾ, ਜੇਕਰ ਭਾਰੀ ਧੁੱਪ ਹੈ, ਜਾਰੀ ਜਾਣਕਾਰੀ ਹੈ ਮੌਸਮ ਵਿਭਾਗ ਵੱਲੋਂ ਅਪਲੋਡ ਕੀਤੀ ਜਾਂਦੀ ਹੈ। ਹੁਣ ਇਸ ਸਮੇਂ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਵੱਖ-ਵੱਖ ਰਾਜਾਂ ਦੀ ਗੱਲ ਕੀਤੀ ਜਾਵੇ, ਜਿਹੜੇ ਪੰਜ ਰਾਜਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਤਾਂ ਸਥਿਤੀ ਕੀ ਹੈ, ਪੰਜਾਬ ਦਾ ਕੀ ਹਾਲ ਹੈ, ਮੌਸਮ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ ਸੁਰਿੰਦਰਪਾਲ ਸਿੰਘ, ਤਾਂ ਉਹਨਾਂ ਨੇ ਫੋਨ ਦੇ ਜ਼ਰੀਏ ਗੱਲਬਾਤ ਕੀਤੀ ਹੈ, ਤਾਂ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ। ਸੋ ਬਿਲਕੁਲ ਇਸ ਸਮੇਂ ਸਾਡੇ ਨਾਲ ਜੁੜ ਚੁੱਕੇ ਨੇ ਮੌਸਮ ਵਿਭਾਗ ਦੇ ਡਾਇਰੈਕਟਰ ਨੇ ਸੁਰਿੰਦਰਪਾਲ ਸਿੰਘ ਜੀ। ਸੋ ਜਿਹੜੀਆਂ ਲਗਾਤਾਰ ਮੌਸਮ ਨੂੰ ਲੈ ਕੇ ਅਪਡੇਟਾਂ ਆ ਰਹੀਆਂ ਨੇ ਕਿ ਇਸ ਵਾਰ ਜਿਹੜਾ ਮੌਸਮ ਦਾ ਕੀ ਹਾਲ ਹੋਵੇਗਾ। ਹਾਂ ਡਾਇਰੈਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਾਕਟਰ ਸਾਹਿਬ, ਜਿਹੜੀਆਂ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਇਸ ਵਾਰ ਜਿਹੜਾ ਮੌਸਮ ਹੈ ਉਹ ਬੜਾ ਖਰਾਬ ਰਹਿਣ ਵਾਲਾ ਹੈ, ਪੂਰੀ ਸਥਿਤੀ ਕੀ ਹੈ? ਕੀ ਪੂਰੇ ਰਾਜਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਮੌਸਮ ਦੀ ਕੀ ਸਥਿਤੀ ਹੈ?
ਨਹੀਂ ਦੇਖੋ, ਮੌਨਸੂਨ ਜਿਹੜਾ ਹੈਗਾ ਪੂਰਾ ਐਕਟਿਵ ਚੱਲਿਆ ਹੋਇਆ ਇਸ ਟਾਈਮ ਤੇ ਅਗਲੇ ਚਾਰ ਤੇ ਪੰਜ ਦਿਨ ਵੀ ਚੰਗਾ ਮੌਸਮ ਮੌਨਸੂਨ ਰਹੂਗਾ, ਮੀਂਹ ਪਊਗਾ ਸਾਰੇ ਥਾਵਾਂ ਤੇ, ਪੰਜਾਬ 'ਚ ਵੀ, ਹਰਿਆਣਾ ਵਿੱਚ ਵੀ ਤੇ ਚੰਡੀਗੜ੍ਹ ਵਿੱਚ ਵੀ।
ਜੀ।
ਤੇ ਜਿਹੜਾ ਫੋਰਕਾਸਟ ਹੈ ਮੌਨਸੂਨ ਦਾ ਉਹ ਵੀ ਇਸ ਵਾਰ ਕਾਫੀ ਚੰਗਾ ਹੈਗਾ, ਨਾਰਮਲ ਤੋਂ ਅਬਵ ਨਾਰਮਲ ਰੇਨਫਾਲ ਦਾ ਫੋਰਕਾਸਟ ਹੈਗਾ।
ਜੀ।
ਤਾਂ ਕਾਫੀ ਚੰਗਾ ਮੌਨਸੂਨ ਹੈ, ਮੀਂਹ ਦੇ ਚਾਂਸਸ ਵੀ ਪੂਰੇ ਹੈਗੇ ਹੈ। ਇਹ ਮੀਂਹ ਜਿਹੜਾ ਹੈ ਫਸਲਾਂ ਵਾਸਤੇ, ਸਾਰੀਆਂ ਚੀਜ਼ਾਂ ਵਾਸਤੇ ਚੰਗਾ ਹੈ।
ਜੀ।
ਤੇ ਨਾਲ ਨਾਲ ਅਗਰ ਕੰਟੀਨਿਊ ਕਰਦਾ ਹੈ ਲਗਾਤਾਰ ਇਹ, ਫਿਰ ਇਹ ਹੋ ਜਾਂਦਾ ਕਿ ਪ੍ਰੀਕਾਸ਼ਨ ਲੈਣ ਦੀ ਵੀ ਨਾਲ ਨਾਲ ਲੋੜ ਹੋ ਜਾਂਦੀ, ਕਿਉਂਕਿ ਪਹਾੜਾਂ ਤੋਂ ਹੀ ਪਾਣੀ ਸਾਡੇ ਇੱਥੇ ਨੀਚੇ ਪਲੇਨ 'ਚ ਆਉਂਦਾ ਹੁੰਦਾ, ਉਹ ਸਾਰੇ ਸਾਨੂੰ ਪ੍ਰੀਕਾਸ਼ਨ ਲੈਣ ਦੀ ਲੋੜ ਹੈ।
ਜੀ ਜੀ
ਅਦਰਵਾਈਜ਼ ਮੌਨਸੂਨ ਬੜਾ ਠੀਕ ਠਾਕ ਹੈ ਔਰ ਚੰਗਾ ਹੈ ਸਾਲ।
ਇੱਕ ਡਾਕਟਰ ਸਾਹਿਬ, ਜਿਹੜਾ ਡਾਕਟਰ ਸਾਹਿਬ ਜਿਹੜਾ ਪੰਜ ਰਾਜਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਹੈ, ਇਹ ਹਾਈ ਅਲਰਟ ਦਾ ਮਕਸਦ ਕੀ ਹੈ? ਕਿ ਮੀਂਹ ਕੋਈ ਤੇਜ਼ ਆਵੇਗਾ ਜਾਂ ਕੋਈ ਵੱਡਾ, ਜਿਵੇਂ ਪਿਛਲੀ ਵਾਰ ਜਿਹੜਾ ਨੁਕਸਾਨ ਇੰਨਾ ਹੋਇਆ, ਕਿ ਇਸ ਤਰ੍ਹਾਂ ਦਾ ਤਾਂ ਕਰਕੇ ਅਲਰਟ?
ਨਹੀਂ, ਹਾਈ ਅਲਰਟ ਦਾ ਮਤਲਬ ਇਹ ਹੈ ਕਿ ਜਿਹੜੇ ਵੀ ਰਾਜ ਜ਼ਿਲ੍ਹੇ ਹੈ, ਜਿਹੜੇ ਵੀ ਰਾਜ ਹੈਗੇ, ਉਹਨਾਂ ਦੇ ਕੁਝ ਜ਼ਿਲ੍ਹੇ ਹੁੰਦੇ ਹੈ ਜਿੱਥੇ ਜ਼ਿਆਦਾ ਜਿੱਦਾਂ ਜ਼ਿਆਦਾ ਮੀਂਹ ਪੈਣ ਦੇ ਚਾਂਸਸ ਹੈ, ਜ਼ਿਆਦਾ ਡੈਮੇਜ ਦੇ ਚਾਂਸਸ ਹੁੰਦੇ ਹੈ, ਉੱਥੇ ਫਿਰ ਆਪਾਂ ਹਾਈ ਅਲਰਟ ਦਿੰਦੇ ਹੁੰਦੇ, ਰੈੱਡ ਅਲਰਟ ਤੇ ਔਰੇਂਜ ਅਲਰਟ, ਤੇ ਉਹ ਆਪਾਂ ਦਿੱਤਾ ਹੋਇਆ, ਕਿਉਂਕਿ ਲਗਾਤਾਰ ਜਦੋਂ ਮੀਂਹ ਪੈਂਦਾ ਤਾਂ ਪਹਾੜਾਂ 'ਚ ਕਈ ਵਾਰ ਲੈਂਡਸਲਾਈਡ ਹੋ ਜਾਂਦਾ ਤੇ ਕਈ ਵਾਰ ਜਿਹੜਾ ਹੈਗਾ ਟਰੀ ਅਪਰੂਟ ਹੋ ਜਾਂਦੇ ਤੇ ਕਈ ਵਾਰ ਰੌਕ ਸਲਾਈਡ ਵੀ ਹੋ ਜਾਂਦੇ, ਨਦੀਆਂ ਤੋਂ ਪਾਣੀ ਆ ਜਾਂਦਾ।
ਹੂੰ ਹੂੰ ਜੀ
ਉਹ ਸਾਰੇ ਬਚਾਅ ਵਾਸਤੇ ਆਪਾਂ ਪ੍ਰੀਕਾਸ਼ਨਰੀ ਮੈਜ਼ਰ ਜਿਹੜੇ ਹੈਗੇ ਉਹ ਅਲਰਟ ਦਿੰਦੇ ਆ।
ਇੱਕ ਡਾਕਟਰ ਸਾਹਿਬ ਇਹ ਦੱਸੋ, ਜਿਹੜਾ ਪਹਾੜੀ ਇਲਾਕਿਆਂ ਦੇ ਵਿੱਚ ਬੱਦਲ ਫਟ ਰਹੇ ਨੇ ਜਾਂ ਫਿਰ ਪਾਣੀ ਵੱਧ ਆ ਰਿਹਾ ਹੈ, ਕਿ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਹੋਰ ਰਾਜਾਂ ਦੀ ਗੱਲ ਕੀਤੀ ਜਾਵੇ, ਕਿ ਇਸ ਦਾ ਕੋਈ ਨੁਕਸਾਨ ਹੋ ਸਕਦਾ? ਜੋ ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖਿਆ ਵੀ ਕਿੰਨੇ ਘਰ ਤਬਾਹ ਹੋ ਚੁੱਕੇ ਸੀ, ਫਸਲਾਂ ਵੀ ਖਤਮ ਹੋ ਚੁੱਕੀਆਂ ਸੀ, ਕੋਈ ਇਦਾਂ ਦਾ ਕੋਈ ਅਲਰਟ ਤਾਂ ਨਹੀਂ ਹੈ ਕੋਈ?
ਨਹੀਂ, ਦੇਖੋ ਅਜੇ ਤੱਕ ਤਾਂ ਸ਼ੁਰੂ ਸ਼ੁਰੂਆਤ ਹੈ ਮੌਨਸੂਨ ਦੀ, ਲੇਕਿਨ ਆਉਣੇ ਵਾਲੇ ਟਾਈਮ 'ਚ ਅਗਰ ਇਹ ਕੰਡੀਸ਼ਨ ਕੰਟੀਨਿਊ ਰਹਿਣਗੀਆਂ, ਮੀਂਹ ਲਗਾਤਾਰ ਕੰਟੀਨਿਊ ਚੱਲੂਗਾ, ਹੈਵੀ ਮੀਂਹ ਚੱਲੂਗਾ, ਤਾਂ ਉਹਦੇ ਵਿੱਚ ਕਾਫੀ ਚਾਂਸਸ ਹੋ ਜਾਂਦੇ ਨੁਕਸਾਨ ਦੇ ਵੀ, ਤੇ ਖਾਸ ਕਰ ਪਹਾੜੀ ਇਲਾਕਿਆਂ ਵਿੱਚ ਤੇ ਪਲੇਨ 'ਚ ਵੀ, ਕਿਉਂਕਿ ਉਹਦਾ ਅਸਰ ਪਲੇਨ 'ਚ ਵੀ ਹੁੰਦਾ ਹੈ, ਤਾਂ ਉਹ ਵੀ ਫਿਰ ਸਬਸੀਕੁਐਂਟਲੀ ਜਿਹੜਾ ਹੈਗਾ ਸਾਡੇ ਇੱਥੇ ਵੀ ਅਸਰ ਹੋ ਜਾਂਦਾ।
ਹੂੰ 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 ਅੱਛਾ, ਕਿੰਨੇ ਕਿੰਨੇ ਕੁ ਦਿਨ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਹੜੀ ਮੀਂਹ ਦੀ ਸੰਭਾਵਨਾ, ਇੱਕ ਦਿਨ, ਦੋ ਦਿਨ ਜਾਂ ਤਿੰਨ ਦਿਨ, ਜਾਂ ਕੋਈ ਅਲਰਟ ਦੀ ਗੱਲ ਕੀਤੀ ਜਾਵੇ, ਕੋਈ ਸਮਾਂ ਤਾਂ ਹੈ?
ਨਹੀਂ, ਇਹ ਤਾਂ ਜਿਹੜਾ ਹੈਗਾ ਚਾਰ ਪੰਜ ਦਿਨ ਤੋਂ ਮੀਂਹ ਕੰਟੀਨਿਊ ਚੱਲੂਗਾ, ਠੀਕ ਹੈ, ਤੇ ਵਿੱਚ ਵਿੱਚ ਜਿਹੜੇ ਅਲਰਟ ਵੀ ਹੈਗੇ, ਯੈਲੋ ਤੇ ਔਰੇਂਜ ਅਲਰਟ ਆਪਾਂ ਦਿੱਤੇ ਹੋਏ ਆ, ਤੇ ਅਜੇ ਤੱਕ ਚੱਲੂਗਾ, ਚਾਰ ਤੋਂ ਪੰਜ ਦਿਨ ਲਗਾਤਾਰ ਮੀਂਹ ਚੱਲੂਗਾ।
ਹੂੰ ਅੱਛਾ, ਵੀ ਇੱਕ ਦਰਸ਼ਕਾਂ ਨੂੰ ਦੱਸੋ ਵੀ ਕੋਈ ਘਬਰਾਉਣ ਦੀ ਲੋੜ ਤਾਂ ਨਹੀਂ, ਜਿਸ ਤਰ੍ਹਾਂ ਪਹਿਲਾਂ ਬੜਾ ਨੁਕਸਾਨ ਹੋਇਆ, ਕਿਉਂਕਿ ਮੌਸਮ ਵਿਭਾਗ ਤੇ ਬੜਾ ਜਿਹੜਾ ਨਿਗਾਹ ਰਹਿੰਦੀ ਹੈ ਵੀ ਮੌਸਮ ਵਿਭਾਗ ਕੀ ਦੱਸ ਰਿਹਾ, ਕਿਉਂਕਿ ਲੋਕਾਂ ਦੀ ਨਿਗਾਹ ਹੀ ਹੁੰਦੀ ਹੈ ਵੀ ਸ਼ਾਇਦ ਮੌਸਮ ਵਿਭਾਗ ਦੀ ਜਾਣਕਾਰੀ ਬਿਲਕੁਲ ਚਲੋ ਕਈ ਵਾਰ ਤਾਂ ਸਹੀ ਵੀ ਹੁੰਦੀ ਹੈ, ਕਈ ਵਾਰ ਉਸ ਤੋਂ ਉਲਟ ਵੀ ਚਲੀ ਜਾਂਦੀ ਹੈ। ਕੋਈ ਇਦਾਂ ਦਾ ਤਾਂ ਨਹੀਂ ਹੈ ਵੀ ਜੋ ਪਹਿਲੇ ਹਾਲਾਤ ਬਣੇ ਨੇ ਕੋਈ ਇਦਾਂ ਦੇ ਬਣਦੇ ਆਸਾਰ ਹੋਣ?
ਨਹੀਂ, ਦੇਖੋ ਉੱਦਾਂ ਦੇ ਹਾਲਾਤ ਅਜੇ ਤੱਕ ਤਾਂ ਬਹੁਤ ਅਰਲੀ ਹੈ, ਕਿਉਂਕਿ ਅਗਸਤ ਵਿੱਚ ਮੀਂਹ ਐਕਸਪੈਕਟਡ ਹੁੰਦਾ ਹੈ, ਤਾਂ ਅਜੇ ਤੱਕ ਤਾਂ ਬੜਾ ਇਮੀਡੀਏਟ ਤੋਂ ਕੋਈ ਕੰਸਰਨ ਨਹੀਂ ਹੈਗਾ, ਲੇਕਿਨ ਆਉਣੇ ਵਾਲੇ ਟਾਈਮ 'ਤੇ ਜਦੋਂ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ ਹੋਏਗੀ, ਮੌਸਮ ਵਿਭਾਗ ਅਲਰਟ ਤੇ ਵਾਰਨਿੰਗ ਭੇਜੂਗਾ ਤੇ ਸਰਕਾਰਾਂ ਨੂੰ ਭੇਜੂਗਾ ਤੇ ਪਬਲਿਕ ਨੂੰ ਵੀ ਅਗਾਹ ਕਰੂਗਾ ਕਿ ਕੀ ਸਿਚੁਏਸ਼ਨ ਰਹਿਣ ਵਾਲੀ ਹੈ।
ਹੂੰ ਅੱਛਾ, ਇੱਕ ਹੋਰ ਲਾਸਟ ਸਵਾਲ ਹੈ ਡਾਕਟਰ ਸਾਹਿਬ, ਜਿਵੇਂ ਘੱਗਰ ਦਰਿਆ ਦੀ ਗੱਲ ਕੀਤੀ ਜਾਵੇ ਜਾਂ ਫਿਰ ਆਲੇ ਦੁਆਲੇ ਜਿਹੜੇ ਡੈਮ ਨੇ, ਵੱਡੇ ਡੈਮ ਨੇ, ਕਿ ਜੇਕਰ ਉੱਥੋਂ ਉਹਨਾਂ ਦਾ ਪਾਣੀ, ਜਿਵੇਂ ਹੁਣ ਦੱਸਿਆ ਜਾ ਰਿਹਾ ਵੀ ਜਿਹੜਾ ਪਾਣੀ ਦਾ ਲੈਵਲ ਵੱਧ ਰਿਹਾ ਹੈ, ਉਸ ਤੋਂ ਬਾਅਦ ਕੀ ਲੱਗਦਾ ਸੰਭਾਵਨਾ ਹੈਗੀ ਹੈ ਕਿ ਜਿਹੜਾ ਮੌਸਮ ਨੂੰ ਵੀ ਕਿਤੇ ਨਾ ਕਿਤੇ ਕਰਵਤ ਆਵੇ ਜਾਂ ਮੌਸਮ ਦਾ ਜਿਹੜਾ ਮੀਂਹ ਪੈਂਦਾ ਉਹਦਾ ਵੀ ਕੋਈ ਮੈਦਾਨੀ ਇਲਾਕਿਆਂ ਦੇ ਵਿੱਚ ਅਸਰ ਆ ਸਕਦਾ ਹੈ?
ਇਹ ਇਹ ਜਿਹੜੇ ਵੀ ਚੈਨਲ ਹੈਗੇ ਜਾਂ ਨਦੀਆਂ ਹੈਗੀਆਂ ਜਾਂ ਸਟਰੀਮਸ ਹੈਗੇ ਜਾਂ ਚੈਨਲ ਹੈਗੇ ਜਿੱਥੇ ਪਾਣੀ ਬਰਸਾਤਾਂ 'ਚ ਆਉਂਦਾ ਹੁੰਦਾ ਹੈ, ਉਹਨਾਂ ਨੂੰ ਰੈਗੂਲਰ ਮੋਨੀਟਰਿੰਗ ਦੀ ਲੋੜ ਹੈਗੀ ਹੈ।
ਹੂੰ
ਮੈਨੂੰ ਲੱਗਦਾ ਸਰਕਾਰਾਂ ਕਰਦੀ ਰਹੀਆਂ ਤੇ ਨਾਲ ਨਾਲ ਅਪਡੇਟ ਵੀ ਹੋ ਰਿਹਾ ਸਾਰਾ ਸਿਚੁਏਸ਼ਨ ਤੇ ਸਾਡੀ ਫੋਰਕਾਸਟ ਵੀ ਉਹਦੇ ਵਿੱਚ ਜਾ ਰਹੀ ਹੈ। ਤਾਂ ਮੈਨੂੰ ਲੱਗਦਾ ਕਿ ਸਾਰੇ ਅਗਰ ਮਿਲ ਕੇ ਆਪਾਂ ਕੰਮ ਕਰਨਗੇ ਤਾਂ ਕੋਈ ਜ਼ਿਆਦਾ ਮੁਸ਼ਕਲ ਵਾਲੀ ਗੱਲ ਨਹੀਂ ਹੈ।
ਠੀਕ ਹੈ, ਠੀਕ ਹੈ, thank you director ਸਾਹਿਬ, ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਦੇ ਲਈ। ਸੋ ਬਿਲਕੁਲ ਮੌਸਮ ਵਿਭਾਗ ਦੇ ਡਾਇਰੈਕਟਰ ਜਿਹੜੇ ਨੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜ ਕੇ ਛੇ ਦਿਨ ਜਿਹੜੀ ਲਗਾਤਾਰ ਆ ਉਹ ਬਰਸਾਤ ਪੈਣੀ ਹੈ, ਕਿਉਂਕਿ ਜੇਕਰ ਡੈਮਾਂ ਦੀ ਗੱਲ ਕੀਤੀ ਜਾਵੇ ਤਾਂ ਡੈਮਾਂ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਦਾ ਲੈਵਲ ਆ ਉਹ ਵਧਦਾ ਨਜ਼ਰ ਆ ਰਿਹਾ। ਵਧਣ ਦੇ ਕਾਰਨ ਉਹ ਸਥਿਤੀ ਜਿਹੜੀ ਪੰਜਾਬ ਵੱਲ ਵੀ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਆ ਮੂਵ ਕਰਦੀ ਹੈ। ਪੰਜਾਬ ਦੇ ਕੁਝ ਜਿਹੜਾ ਆਪਾਂ ਇਲਾਕਿਆਂ ਦੀ ਗੱਲ ਕੀਤੀ ਜਾਵੇ, ਕਿਉਂਕਿ ਆਪਾਂ ਥੋੜਾ ਜਿਹਾ ਜੇਕਰ ਪਿੱਛੇ ਝਾਤ ਮਾਰੀ ਹੈ, ਜੋ ਪਿਛਲੇ ਸਮੇਂ ਦੇ ਦੌਰਾਨ ਜੋ ਹੜ੍ਹ ਆਏ, ਉਹ ਹੜ੍ਹ ਦੀ ਸਥਿਤੀ ਦੇ ਨਾਲ ਪੰਜਾਬ ਜਿਹੜਾ ਕਿਤੇ ਨਾ ਕਿਤੇ ਜੂਝਿਆ, ਭਾਰੀ ਨੁਕਸਾਨ ਹੋਇਆ, ਆਮ ਲੋਕਾਂ ਨੂੰ ਉਹ ਨੁਕਸਾਨ ਝੱਲਣਾ ਪਿਆ। ਪਰ ਬੇਸ਼ੱਕ ਅਜੇ ਤੱਕ ਵੀ ਜਿਹੜਾ ਨੁਕਸਾਨ ਦੀ ਜਿਹੜੀ ਭਰਪਾਈ ਹੈ ਉਹ ਸਰਕਾਰਾਂ ਵੱਲੋਂ ਨਹੀਂ ਕੀਤੀ ਗਈ, ਯਾਨੀ ਕਿ ਅਜੇ ਤੱਕ ਜਿਹੜਾ ਮੁਆਵਜ਼ਾ ਉਹ ਨਹੀਂ ਮਿਲਿਆ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਹੁਣ ਜੋ ਦਾਅਵੇ ਤੇ ਵਾਅਦੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਜੇਕਰ ਆਪਾਂ ਪੰਜਾਬ ਦੇ ਕੁਝ ਇਲਾਕਿਆਂ ਦੀ ਗੱਲ ਕੀਤੀ ਜਾਵੇ, ਖਾਸ ਤੌਰ ਤੇ ਜੇਕਰ ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੇ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕੀਏ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਜਦੋਂ ਹੜ੍ਹ ਆਇਆ ਤਾਂ ਜਿਨ੍ਹਾਂ ਦੇ ਵਿੱਚੋਂ ਘੱਗਰ ਦਰਿਆ ਦੀ ਗੱਲ ਕੀਤੀ ਜਾਵੇ, ਟਾਂਗਰੀ ਨਦੀ ਦੀ ਗੱਲ ਕੀਤੀ ਜਾਵੇ, ਵੱਡੀ ਨਦੀ ਦੀ ਗੱਲ ਕੀਤੀ ਜਾਵੇ, ਛੋਟੀ ਨਦੀ ਦੀ ਗੱਲ ਕੀਤੀ ਜਾਵੇ, ਕਿਉਂਕਿ ਮੈਂ ਪੰਜਾਬ ਦੇ ਕੁਝ ਹਿੱਸਿਆਂ ਦੀ ਗੱਲ ਇਸ ਕਰਕੇ ਕਰ ਰਿਹਾ ਕਿਉਂਕਿ ਪਟਿਆਲਾ ਦੇ ਵਿੱਚ ਵੀ ਜਿਹੜਾ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੀਆਂ ਇਹ ਛੋਟੀਆਂ ਨਦੀਆਂ ਨੇ ਜਾਂ ਵੱਡੀ ਨਦੀ ਹੈ, ਤਾਂ ਇੱਥੇ ਜਦੋਂ ਭਾਰੀ ਬਰਸਾਤ ਹੋਈ ਤਾਂ ਇਹ ਨਦੀਆਂ ਫੁੱਲ ਹੋ ਗਈਆਂ, ਤਾਂ ਆਲੇ ਦੁਆਲੇ ਛੋਟੇ ਇਲਾਕਿਆਂ ਨੂੰ ਜਿਹੜਾ ਵੱਡਾ ਨੁਕਸਾਨ ਝੱਲਣਾ ਪਿਆ, ਕਿਉਂਕਿ ਜਿਹੜੇ ਛੋਟੇ ਕੰਮਕਾਰ ਵਾਲੇ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਉਹ ਆਪਣੀ ਜਿਹੜੀ ਹੈ ਕਿਰਤ ਕਰਕੇ, ਆਪਣਾ ਕੰਮ ਕਰਕੇ ਉਹ ਮਕਾਨ ਦੀ ਉਸਾਰੀ ਕਰਦੇ ਨੇ, ਆਪਣਾ ਘਰ ਦਾ ਸਮਾਨ ਬਣਾਉਂਦੇ ਨੇ। ਤਾਂ ਜਦੋਂ ਅਜਿਹੇ ਹਾਲਾਤ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਦੁਬਾਰਾ ਜਿਹੜਾ ਕਿਤੇ ਨਾ ਕਿਤੇ ਸਰਵਾਈਵ ਕਰਨਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਅਜਿਹੇ ਹਾਲਾਤ ਪਰਮਾਤਮਾ ਕਿਤੇ ਨਾ ਕਿਤੇ ਉਹ ਨਾ ਪੈਦਾ ਕਰ ਸਕੇ। ਪਰ ਪਾਣੀ ਦਾ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਸਮੇਂ-ਸਮੇਂ ਤੇ ਜਾ ਕੇ ਕਿਤੇ ਨਾ ਕਿਤੇ ਉਹ ਚੈੱਕ ਵੀ ਕੀਤਾ ਜਾ ਰਿਹਾ, ਜਾਗਰੂਕ ਵੀ ਕੀਤਾ ਜਾ ਰਿਹਾ, ਦੌਰਾ ਵੀ ਕੀਤਾ ਜਾ ਰਿਹਾ, ਦਾਅਵਾ ਕੀਤਾ ਜਾ ਰਿਹਾ ਕਿ ਸਾਰੀ ਨਦੀਆਂ ਦੀ ਜਿਹੜੀ ਸਫਾਈ ਹੈ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕਰਾ ਦਿੱਤੀ ਗਈ ਹੈ। ਤਾਂ ਪਟਿਆਲਾ ਦੇ ਖਾਸ ਤੌਰ ਤੇ ਜਿਹੜੇ ਡਿਪਟੀ ਕਮਿਸ਼ਨਰ ਨੇ ਪ੍ਰੀਤੀ ਯਾਦਵ, ਤਾਂ ਉਹ ਸਮੇਂ-ਸਮੇਂ ਤੇ ਆਪਣੀ ਟੀਮਾਂ ਨੂੰ ਨਾਲ ਲੈ ਕੇ ਦੌਰਾ ਕਰ ਰਹੇ ਨੇ। ਤਾਂ ਦੌਰੇ ਦੇ ਦੌਰਾਨ ਉਹਨਾਂ ਨੇ ਆਮ ਲੋਕਾਂ ਨੂੰ ਕੀ ਅਪੀਲ ਕੀਤੀ ਹੈ ਤੇ ਹਾਲਾਤ ਕੀ ਨੇ, ਤਾਂ ਉਸ ਬਾਰੇ ਵੀ ਜਿਹੜਾ ਜ਼ਿਕਰ ਕੀਤਾ ਹੈ, ਤਾਂ ਉਹਨਾਂ ਨੇ ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ।
ਅੱਜ ਫਿਰ ਜਾਇਜ਼ਾ।
ਹਾਂ, ਇੱਥੇ ਅੱਜ ਬਾਦਸ਼ਾਹਪੁਰ ਆਏ ਹਾਂ ਅਸੀਂ। ਸਾਰੇ ਹੀ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ, ਉਹ ਦੇਖ ਰਹੇ ਹਾਂ। ਇੱਥੇ ਪਬਲਿਕ ਨਾਲ ਵੀ ਰਾਬਤਾ ਕੀਤਾ ਹੈਗਾ ਤੇ ਪਤਾ ਕੀਤਾ ਹੈਗਾ ਕਿ ਕਿੱਦਾਂ ਦੇ ਬੰਦੋਬਸਤ ਹੈਗੇ, ਤੇ ਨਾਲ ਹੀ ਨਾਲ ਜਿਹੜੀ ਗੌਜ ਰੀਡਿੰਗ ਹੈ, ਪਲੱਸ ਜਿਵੇਂ ਕਿ ਤੁਸੀਂ ਵੇਖ ਵੀ ਰਹੇ ਹੋ ਕਿ ਜਿਹੜਾ ਪਾਣੀ ਦਾ ਲੈਵਲ ਹੈਗਾ, ਲਗਾਤਾਰ ਇਹਦੀ ਮੋਨੀਟਰਿੰਗ ਚੱਲ ਰਹੀ ਹੈ। ਤਾਂ ਇਹੋ ਜਿਹਾ ਤੇ ਪੈਨਿਕ ਦੀ ਕੋਈ ਅ, ਲੋੜ ਨਹੀਂ ਹੈਗੀ। ਸਾਡੀ ਸਾਰੀ ਟੀਮ, ਐਸਡੀਓ, ਐਕਸੀਅਨਸ ਵਗੈਰਾ ਤੇ ਸਾਡੇ ਸਾਰੇ ਅਫਸਰ ਔਨ ਟੋਜ਼ ਹੈਗੇ। ਜੇਕਰ ਜਿੱਥੇ ਵੀ ਪਤਾ ਲੱਗੂਗਾ ਜਾਂ ਕੁਛ ਵੀ ਸਾਡੇ ਕੋਲ ਫੀਡਬੈਕ ਆਂਦਾ, ਤਾਂ ਅਸੀਂ ਤੁਹਾਡੇ ਨਾਲ ਸਾਂਝਾ ਵੀ ਕਰਾਂਗੇ। ਤੇ ਡਿਸਟ੍ਰਿਕਟ ਦੇ ਜਿੰਨੇ ਵੀ ਕ੍ਰਿਟੀਕਲ ਪੁਆਇੰਟ ਹੈਗੇ, ਉਹ ਸਾਡੇ ਸਾਰੇ ਮੋਨੀਟਰਿੰਗ ਵਿੱਚ ਹੈਗੇ। ਵਿਜ਼ਿਟ ਵੀ ਹੋ ਗਈ ਹੈਗੀ, ਜਿੱਥੇ ਵੀ ਕੋਈ ਕੰਮ ਦੀ ਇਮੀਡੀਏਟ ਲੋੜ ਹੈ, ਉਹ ਵੀ ਹੈਗਾ। ਤੇ ਤੁਸੀਂ ਦੇਖ ਵੀ ਰਹੇ ਹੋ ਕਿ ਜੀ ਜਿੱਥੇ ਵੀ ਥੋੜਾ ਵੀਕ ਪੁਆਇੰਟਸ ਹੈਗੇ, ਉੱਥੇ ਬੈਗਸ ਵਗੈਰਾ ਬੰਨ੍ਹ ਕੇ ਰੱਖ ਦਿੱਤੇ ਹੈਗੇ। ਕਿਤੇ ਜਿੱਥੇ ਵੀ ਸਾਨੂੰ ਕ੍ਰੇਟਸ ਲਗਾਉਣ ਦੀ ਲੋੜ ਪਈ ਹੈਗੀ, ਉਹ ਵੀ ਸਾਡੀ ਸਾ ਤਿਆਰੀਆਂ ਪੂਰੀਆਂ। ਬਸ ਪਬਲਿਕ ਨੂੰ ਇਹੋ ਹੀ ਅ, ਬੇਨਤੀ ਹੈਗੀ ਕਿ ਆਪਾਂ ਅਫਵਾਹਾਂ ਤੇ ਯਕੀਨ ਨਾ ਕਰੀਏ, ਤੇ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਂਦੀ ਹੈ ਤਾਂ ਸਾਡੇ ਨਾਲ ਸਾਂਝਾ ਕਰੋ, ਔਰ ਸਾਡੇ ਕੋਲ ਜੋ ਵੀ ਹੋਊਗਾ, ਅਸੀਂ ਵੈਲ ਵਿਦਇਨ ਟਾਈਮ ਤੁਹਾਡੇ ਨਾਲ ਸਾਂਝੀ ਵੀ ਕਰਾਂਗੇ। ਤੇ ਸਾਡੀ ਤਿਆਰੀਆਂ ਪੂਰੀਆਂ ਹੈਗੀਆਂ, ਉਹਦੇ ਅਕੋਰਡਿੰਗਲੀ ਸਾਡੀ ਸਾਰੀ ਟੀਮਾਂ ਔਨ ਗਰਾਊਂਡ ਮੋਬਿਲਾਈਜ਼ਡ ਹੈ।
ਸੋ ਬਿਲਕੁਲ ਡਿਪਟੀ ਕਮਿਸ਼ਨਰ ਪਟਿਆਲਾ ਦੀ ਗੱਲ ਕੀਤੀ ਜਾਵੇ, ਕਿਉਂਕਿ ਪਟਿਆਲਾ ਜ਼ਿਲ੍ਹੇ ਦੇ ਨਾਲ ਲੱਗਦੇ ਜਿਹੜਾ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਕਿ ਜਦੋਂ ਨੁਕਸਾਨ ਹੁੰਦਾ ਤਾਂ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਨਹੀਂ ਕੀਤੀ ਜਾ ਸਕਦੀ। ਤਾਂ ਅਰਬਨ ਸਟੇਟ ਫੇਸ ਇਲਾਕੇ ਦੇ ਵਿੱਚ ਲੋਕ ਤਾਂ ਕਿਤੇ ਨਾ ਕਿਤੇ ਉਹ ਡਰੇ ਵੀ ਹੋਏ ਨੇ, ਕਿਉਂਕਿ ਉਧਰ ਇਸ ਏਰੀਆ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਨੁਕਸਾਨ ਆ ਉਹ ਭਾਰੀ ਝੱਲਣਾ ਪੈਂਦਾ ਹੈ, ਕਿਉਂਕਿ ਲੋਕ ਜਿਹੜੇ ਨੇ ਹੁਣ ਆਪਣਾ ਸਮਾਨ ਆ ਉਹ ਛੱਤਾਂ ਦੇ ਉੱਪਰ, ਯਾਨੀ ਕਿ ਹਾਈਟ ਦੇ ਉੱਪਰ ਰੱਖਣਾ ਸ਼ੁਰੂ ਕਰ ਦਿੱਤਾ ਹੈ, ਕਿਉਂਕਿ ਜਦੋਂ ਇਹ ਹਾਲਾਤ ਬਣਦੇ ਨੇ ਤਾਂ ਸਮਾਨ ਚੱਕਣਾ ਵੀ ਕਿਹੜਾ ਘਰ ਦਾ ਮੁਸ਼ਕਿਲ ਹੋ ਜਾਂਦਾ ਹੈ। ਪਰ ਡਰਨ ਦੀ ਲੋੜ ਨਹੀਂ ਹੈ, ਅਸੀਂ ਤੁਹਾਨੂੰ ਡਰਾ ਨਹੀਂ ਰਹੇ, ਅਸੀਂ ਤੁਹਾਨੂੰ ਸਗੋਂ ਸੁਚੇਤ ਕਰ ਰਹੇ ਹਾਂ ਵੀ ਤੁਸੀਂ ਵੀ ਕਿਤੇ ਨਾ ਕਿਤੇ ਸੁਚੇਤ ਹੋਵੋ, ਕਿਉਂਕਿ ਜਦੋਂ ਮੌਸਮ ਦਾ ਅਲਰਟ ਆਵੇਗਾ ਤਾਂ ਕਿਤੇ ਨਾ ਕਿਤੇ ਸਾਰਿਆਂ ਨੂੰ ਉਹ ਹੈ ਉਹ ਜਾਗਰੂਕ ਕੀਤਾ ਜਾਵੇਗਾ। ਉਹ ਪੰਜਾਬ ਦੇ ਨਾਲ ਲੱਗਦੇ ਜਿਹੜਾ ਹੋਰ ਪੰਜ ਰਾਜਾਂ ਦੀ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜਿਨ੍ਹਾਂ ਦੇ ਵਿੱਚੋਂ ਮੈਂ ਜ਼ਿਕਰ ਕਰ ਚੁੱਕਾ, ਤਾਂ ਜਿਹੜੀ ਅੱਜ ਨਵੀਂ ਜਿਹੜੀ ਲੇਟੈਸਟ ਅਪਡੇਟ ਜਿਹੜੀ ਲਗਾਤਾਰ ਆ ਰਹੀ ਹੈ, ਹਿਮਾਚਲ ਦੇ ਨਾਲ ਲੱਗਦੇ ਜਿਹੜੇ ਇਲਾਕਿਆਂ ਦੇ ਵਿੱਚ ਕੁਝ ਜਿਹੜਾ ਪੁਲ ਵੀ ਉਹ ਟੁੱਟ ਚੁੱਕਾ ਹੈ। ਪੁਲ ਟੁੱਟਣ ਦੇ ਕਾਰਨ ਜਿਹੜਾ ਭਾਰੀ ਜਿਹੜੀ ਤਬਾਹੀ ਆ ਉੱਥੇ ਹੋਈ ਹੈ, ਪਾਣੀ ਦਾ ਜਿਹੜਾ ਪੱਧਰ ਆ ਉਹ ਵੱਧ ਚੁੱਕਿਆ ਹੈ। ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਕੁਝ ਲੋਕਾਂ ਦੀ ਜਿਹੜੀ ਉੱਥੇ ਆ ਉਹ ਮੌਤ ਹੋਈ ਹੈ। ਅਜੇ ਤੱਕ ਇੱਕ ਜਿਹੜੇ ਆ ਬੰਦੇ ਦੀ ਜਿਹੜੀ ਪੁਸ਼ਟੀ ਆ ਉਹ ਹੋਈ ਹੈ, ਤੇ ਬਾਕੀ ਜਿਹੜੀ ਜਾਂਚ ਆ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੀਤੀ ਜਾ ਰਹੀ ਹੈ। ਤੇ ਉਸ ਸਮੇਂ-ਸਮੇਂ ਦੇ ਨਾਲ ਜਿਹੜਾ ਉਹਨਾਂ ਨੂੰ ਦੱਸਿਆ ਵੀ ਜਾ ਰਿਹਾ ਕਿ ਮੌਸਮ ਕਰਕੇ ਜਿਹੜਾ ਤੁਸੀਂ ਵੀ ਕਿਤੇ ਨਾ ਕਿਤੇ ਅਲਰਟ ਰਹੋ। ਸੋ ਖਾਸ ਕਰਕੇ ਅਸੀਂ ਵੀ ਇਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ, ਕਿਉਂਕਿ ਤੁਸੀਂ ਹੁਣ ਆਪਣੇ ਬੱਚਿਆਂ ਨੂੰ ਮੈਦਾਨੀ ਤੇ ਪਹਾੜੀ ਇਲਾਕਿਆਂ ਦੇ ਵਿੱਚ ਨਾ ਲੈ ਕੇ ਜਾਓ, ਕਿਉਂਕਿ ਕਿਉਂਕਿ ਇਸ ਇਲਾਕੇ ਦੇ ਵਿੱਚ ਕਦੇ ਬੱਦਲ ਫਟ ਰਹੇ ਨੇ, ਕਦੇ ਪਾਣੀ ਦਾ ਲੈਵਲ ਵੱਧ ਰਿਹਾ, ਕਦੇ ਲੈਂਡਸਲਾਈਡਿੰਗ ਹੋ ਰਹੀ ਹੈ। ਇਦਾਂ ਦੀਆਂ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਜੇਕਰ ਤੁਸੀਂ ਜਾਣਾ ਤਾਂ ਇਸ ਇਹ ਸਮਝੋ ਕਿ ਹੁਣ ਪਹਾੜੀ ਇਲਾਕਿਆਂ ਤੋਂ ਗੁਰੇਜ਼ ਕਰੋ। ਤੇ ਨਾਲ ਹੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਦੋਂ ਵੀ ਮੌਸਮ ਵਿਭਾਗ ਦਾ ਕੋਈ ਅਲਰਟ ਆਉਂਦਾ ਤਾਂ ਤੁਸੀਂ ਸਹੀ ਤੇ ਦਰੁਸਤ ਜਿਹੜੀ ਜਾਣਕਾਰੀ ਹੈ ਸਹੀ ਚੈਨਲ ਤੋਂ, ਸਹੀ ਮੀਡੀਆ ਅਦਾਰਿਆਂ ਤੋਂ ਲਵੋ, ਕਿਉਂਕਿ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜੀਆਂ ਅਫਵਾਹਾਂ ਨੇ ਉਹ ਲਗਾਤਾਰ ਚੱਲਦੀਆਂ ਨੇ ਕਿ ਹੁਣ ਭਾਰੀ ਤਬਾਹੀ ਆਉਣ ਵਾਲੀ ਹੈ, ਕੋਈ ਇੱਦਾਂ ਦੀਆਂ ਜਿਹੜੀਆਂ ਖਬਰਾਂ ਹੁੰਦੀਆਂ ਨੇ, ਤਾਂ ਉਸ ਤੋਂ ਸੁਚੇਤ ਰਹੋ। ਸੋ ਉਮੀਦ ਕਰਦੇ ਹਾਂ ਕਿ ਕੱਲ੍ਹ ਦੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.